ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਾ ਤੇਲਗੂ ਭਾਸ਼ਾ ਦੀ ਇੱਕ ਬੜੀ ਅ, ਮੁੱਢਲੀ ਜੀ ਗੱਲ ਸਮਝਣ ਲੱਗੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ। ਕਿਹੜੀ ਗੱਲ?
ਆਪਣਾ ਧਿਆਨ ਰਹੇਗਾ ਤੇਲਗੂ ਵਿੱਚ ਇੱਕ ਤੋਂ ਦਸ ਤੱਕ ਗਿਣਤੀ ਤੇ, ਤੇ ਨਾਲੇ ਇਹ ਵੀ ਵੀ ਚੀਜ਼ਾਂ ਕਿੰਨੀਆਂ ਨੇ, ਇਹ ਕਿਵੇਂ ਪੁੱਛਣਾ।
ਅੱਛਾ, ਹਾਂਜੀ, ਇਹ ਤਾਂ ਬਹੁਤ ਕੰਮ ਦੀ ਚੀਜ਼ ਹੈ। ਮਤਲਬ ਇਹ ਪਹਿਲਾ ਕਦਮ ਹੈ ਜਿਹੜਾ ਅੱਗੇ ਫਿਰ ਕੰਮ ਆਉਂਦਾ ਹੈ।
ਬਿਲਕੁਲ। ਮਕਸਦ ਸਿਰਫ ਰੱਟਾ ਨਹੀਂ, ਬਲਕਿ ਇਹਨਾਂ ਨੂੰ ਵਰਤਣਾ ਕਿਵੇਂ ਹੈ, ਉਹ ਸਮਝਣਾ ਜ਼ਿਆਦਾ ਜ਼ਰੂਰੀ ਹੈ।
ਸਹੀ ਗੱਲ।
ਤਾਂ ਫਿਰ ਚਲੋ ਸ਼ੁਰੂ ਕਰੀਏ ਪਹਿਲੇ ਅੰਕ ਤੋਂ, ਇੱਕ ਤੋਂ।
ਹਾਂ ਹਾਂ ਜ਼ਰੂਰ। ਤੇਲਗੂ ਵਿੱਚ ਇੱਕ ਨੂੰ ਕਹਿੰਦੇ ਨੇ ਓਕਾਟੀ।
ਹੋਕਾਟੀ, ਓ ਕਾ ਟੀ।
ਠੀਕ ਹੈ, ਹਾਂਜੀ, ਓਕਾਟੀ। ਫਿਰ ਆ ਗਿਆ ਟੂ, ਜਿਸ ਨੂੰ ਕਹਿੰਦੇ ਨੇ ਰੈਂਡੂ।
ਰੈਂਡੂ।
ਹਾਂ, ਰੈ ਡੂ. ਸ਼ੁਰੂ 'ਚ ਨਾ ਬੋਲਣ ਦੇ ਤਰੀਕੇ ਤੇ ਥੋੜਾ ਧਿਆਨ ਦੇਣਾ ਪੈਂਦਾ ਹੈ।
ਅੱਛਾ, ਰੈਂਡੂ, ਸਮਝ ਗਿਆ।
ਹਾਂ।
ਤਾਂ ਤਿੰਨ ਨੂੰ ਕੀ ਕਹਿੰਦੇ ਆ?
ਮੂਡੂ।
ਬਿਲਕੁਲ, ਮੂ ਡੂ. ਲਓ, ਪਹਿਲੇ ਤਿੰਨ ਹੋ ਗਏ, ਓਕਾਟੀ, ਰੈਂਡੂ, ਮੂਡੂ।
ਹਾਂ, ਕੁਝ ਕੁਝ ਰਿਦਮ ਜਿਹਾ ਬਣ ਰਿਹਾ ਹੈ।
ਆਹ।
ਓਕਾਟੀ, ਰੈਂਡੂ, ਮੂਡੂ।
ਅੱਗੇ ਚਾਰ।
ਚਾਰ ਹੈ ਨਾਲੁਗੂ।
ਨਾਲੁਗੂ।
ਹਾਂ, ਨਾਲਗੂ। ਤੇ ਪੰਜ ਹੈ ਆਈਦੂ, ਆ ਈ ਦੂ।
ਨਾਲਗੂ ਤੇ ਆਈਦੂ। ਉਹ ਇਹ ਥੋੜੇ ਵੱਖਰੇ ਜਿਹੇ ਲੱਗੇ, ਇੱਕ ਵਾਰ ਫਿਰ ਬੋਲਿਓ।
ਹਾਂ, ਨਾਲਗੂ ਤੇ ਆਈਦੂ।
ਠੀਕ ਹੈ, ਨਾਲਗੂ, ਆਈਦੂ। ਚਲੋ, ਪਹਿਲੇ ਪੰਜ ਤਾਂ ਹੋ ਗਏ।
ਹਾਂਜੀ, ਅੱਧਾ ਕੰਮ ਹੋ ਗਿਆ ਸਮਝੋ। ਹੁਣ ਅਗਲੇ ਪੰਜ। ਛੇ ਹੈ ਆਰੂ।
ਆਰੂ, ਆ ਰੂ। ਇਹ ਤਾਂ ਸੌਖਾ ਲੱਗਿਆ। ਤੇ ਸੱਤ?
ਸੱਤ ਹੈ ਯੇਡੂ। ਇੱਥੇ ਨਾ ਖਾਸ ਧਿਆਨ ਦੇਣਾ ਵੀ ਇਹ ਯੇ ਤੋਂ ਸ਼ੁਰੂ ਹੁੰਦਾ ਹੈ, ਏ ਤੋਂ ਨਹੀਂ। ਯੇਡੂ।
ਅੱਛਾ, ਯੇਡੂ, ਇਹ ਜ਼ਰੂਰੀ ਗੱਲ ਹੈ। ਠੀਕ ਹੈ ਜੀ। ਫਿਰ ਅੱਠ।
ਅੱਠ ਹੈ ਏਨੀਮਿਦੀ। ਇਹ ਥੋੜਾ ਮਤਲਬ ਲੰਬਾ ਸ਼ਬਦ ਹੈ ਬਾਕੀਆਂ ਨਾਲੋਂ। ਏਨੀਮਿਦੀ।
ਹਾਂ, ਇਹ ਥੋੜਾ ਔਖਾ ਲੱਗਿਆ। ਏਨੀਮਿਦੀ। ਇੱਕ ਵਾਰ ਫਿਰ।
ਏਨੀਮਿਦੀ।
ਠੀਕ ਹੈ। ਤੇ ਨੌ?
ਨੌ ਹੈ ਤੋਮਿਦੀ, ਤੋ ਮੀ ਦੀ।
ਤੁੰਮਿਦੀ, ਠੀਕ। ਤੇ ਆਖਰੀ ਦਸ ਨੰਬਰ?
ਦਸ ਹੈ ਪਦੀ, ਪ ਦੀ। ਇਹ ਵੀ ਸੌਖਾ।
ਪਦੀ, ਹਾਂ।
ਤਾਂ ਲਓ ਜੀ, ਪੂਰੇ ਦਸ ਹੋ ਗਏ: ਓਕਾਟੀ, ਰੈਂਡੂ, ਮੂਡੂ, ਨਾਲਗੂ, ਆਈਦੂ, ਆਰੂ, ਯੇਡੂ, ਏਨੀਮਿਦੀ, ਤੋਮਿਦੀ, ਪਦੀ। ਇਹ ਸਮਝੋ ਤੇਲਗੂ ਗਿਣਤੀ ਦਾ ਬੇਸ ਹੈ।
ਵਾਹ, ਇਹ ਤਾਂ ਵਧੀਆ ਹੋ ਗਿਆ, ਇੱਕ ਤੋਂ ਦਸ ਤੱਕ। ਅੱਛਾ, ਹੁਣ ਅਗਲੀ ਗੱਲ, ਜੇ ਆਪਾਂ ਪੁੱਛਣਾ ਹੋਵੇ ਵੀ ਆਹ ਚੀਜ਼ਾਂ ਕਿੰਨੀਆਂ ਨੇ, ਜਿਵੇਂ ਇਹ ਕਿੰਨੇ ਹਨ, ਇਹ ਕਿਵੇਂ ਪੁੱਛਾਂਗੇ ਤੇਲਗੂ 'ਚ?
ਇਹਦੇ ਲਈ ਨਾ ਇੱਕ ਬੜਾ ਸੌਖਾ ਜਿਹਾ ਵਾਕ ਹੈ, ਇਵੀ ਐਨੀ।
ਇਵੀ ਐਨੀ।
ਹਾਂਜੀ, ਇਵੀ ਮਤਲਬ ਇਹ, ਜਦੋਂ ਚੀਜ਼ਾਂ ਇੱਕ ਤੋਂ ਵੱਧ ਹੋਣ, ਤੇ ਐਨੀ ਮਤਲਬ ਕਿੰਨੇ ਜਾਂ ਕਿੰਨੀਆਂ। ਬਸ ਸਿੱਧਾ ਸਵਾਲ, ਇਵੀ ਐਨੀ।
ਇਵੀ ਐਨੀ, ਇਹ ਤਾਂ ਬਹੁਤ ਕੰਮ ਆਉਣ ਵਾਲਾ ਵਾਕ ਲੱਗਦਾ ਹੈ। ਤੇ ਜੇ ਕੋਈ ਸਾਨੂੰ ਪੁੱਛੇ ਤਾਂ ਜਵਾਬ, ਮੰਨ ਲਓ ਚਾਰ ਕਿਤਾਬਾਂ ਨੇ, ਤਾਂ ਕੀ ਕਵਾਂਗੇ?
ਜਵਾਬ ਦੇਣਾ ਵੀ ਓਨਾ ਹੀ ਸੌਖਾ, ਬਸ ਕਹਿਣਾ ਇਵੀ ਤੇ ਅੱਗੇ ਗਿਣਤੀ ਦੱਸ ਦੇਣੀ। ਜਿਵੇਂ ਤੁਸੀਂ ਚਾਰ ਕਿਤਾਬਾਂ ਕਹੀਆਂ ਤਾਂ ਜਵਾਬ ਹੋਊਗਾ ਇਵੀ ਨਾਲੁਗੂ।
ਅੱਛਾ, ఇవ్వి నాలుగు।
ਹਾਂ, ਜੇ ਇੱਕ ਹੁੰਦੀ ఇవ్వి ఒకటి, ਸੱਤ ਹੁੰਦੀਆਂ ఇవ్వి ఏడు।
ਸਮਝ ਗਿਆ। ਬਸ ఇవ్వి ਨਾਲ ਸਹੀ ਨੰਬਰ ਲਾ ਦੇਣਾ। ਇਹ ਤਾਂ ਬਹੁਤ ਵਧੀਆ ਤਰੀਕਾ, ਰੋਜ਼ ਦੀ ਗੱਲਬਾਤ 'ਚ ਕੰਮ ਆ ਸਕਦਾ ਹੈ।
ਬਿਲਕੁਲ। ਤੇ ਇਹਨੂੰ ਪੱਕਾ ਕਰਨ ਲਈ ਕੁਝ ਤਰੀਕੇ ਵੀ ਨੇ, ਜਿਵੇਂ ਆਪਾਂ ਪਹਿਲਾਂ ਕੁਝ ਸਿੱਖਿਆ ਹੋਵੇ, ਰੰਗ ਵਗੈਰਾ, ਉਹਨਾਂ ਨਾਲ ਜੋੜ ਕੇ ਅਭਿਆਸ ਕਰ ਸਕਦੇ ਹਾਂ।
ਹਾਂ, ਉਹ ਗੱਲ ਤਾਂ ਹੈ। ਪੁਰਾਣੀ ਜਾਣਕਾਰੀ ਨਾਲ ਨਵੀਂ ਜੋੜੋ ਤਾਂ ਯਾਦ ਰਹਿੰਦੀ ਹੈ। ਹੋਰ ਕੋਈ ਤਰੀਕਾ ਹੈ ਇਹਨੂੰ ਯਾਦ ਰੱਖਣ ਦਾ, ਕੋਈ ਸੌਖਾ ਜਿਹਾ?
ਇੱਕ ਮਜ਼ੇਦਾਰ ਤਰੀਕਾ ਹੈ ਚੀਜ਼ਾਂ ਨਾਲ ਪ੍ਰੈਕਟਿਸ ਕਰਨਾ। ਜਿਵੇਂ ਕੁਝ ਪੈਨ, ਕਿਤਾਬਾਂ ਜਾਂ ਆਪਣੀ ਉਂਗਲੀਆਂ ਹੀ ਲੈ ਲਓ। ਇਸ਼ਾਰਾ ਕਰਕੇ ਪੁੱਛੋ ఇవి ఎన్ని, ਤੇ ਫਿਰ ਖੁਦ ਹੀ ਜਵਾਬ ਦਿਓ ਤੇਲਗੂ 'ਚ।
ਹਾਂ, ਇਹ ਵਧੀਆ ਆਈਡੀਆ।
ਇਹਦੇ ਨਾਲ ਨਾ ਅਸਲ ਜ਼ਿੰਦਗੀ ਵਾਲੀ ਪ੍ਰੈਕਟਿਸ ਹੋ ਜਾਂਦੀ ਹੈ।
ਬਿਲਕੁਲ। ਇੱਕ ਹੋਰ ਚੀਜ਼ ਮੇਰੇ ਦਿਮਾਗ 'ਚ ਆਈ ਸੀ, ਲਿਖ ਕੇ ਯਾਦ ਕਰਨਾ, ਕੋਈ ਚਾਰਟ ਵਗੈਰਾ ਬਣਾ ਕੇ।
ਹਾਂ ਹਾਂ, ਉਹ ਵੀ ਬਹੁਤ ਵਧੀਆ ਤਰੀਕਾ। ਕਾਪੀ ਤੇ ਤੇਲਗੂ ਅੰਕ ਲਿਖੋ, ਨਾਲ ਉਹਨੂੰ ਕਿਵੇਂ ਬੋਲਣਾ ਪੰਜਾਬੀ 'ਚ ਲਿਖ ਲਓ ਭਾਵੇਂ, ਤੇ ਫਿਰ ਉਨੀਆਂ ਤਸਵੀਰਾਂ ਬਣਾ ਲਓ, ਜਿਵੇਂ మూడు ਲਿਖਿਆ, ਨਾਲ ਤਿੰਨ ਫੁੱਲ ਬਣਾ ਲਏ।
ਅੱਛਾ।
ਦੇਖ ਕੇ ਵੀ ਯਾਦ ਰਹਿੰਦਾ ਫਿਰ।
ਤੇ ਇੱਕ ਹੋਰ ਤਰੀਕਾ, ਥੋੜਾ ਤੇਜ਼ੀ ਵਾਲਾ, ਜਿਵੇਂ ਕੋਈ ਇੱਕਦਮ ਪੁੱਛ ਲਵੇ ਸੱਤ ਨੂੰ ਕੀ ਕਹਿੰਦੇ, ਝੱਟ ਜਵਾਬ ਦੇਣ ਵਾਲਾ।
ਹਾਂ, ਉਹਨੂੰ ਆਪਾਂ ਕਹਿ ਸਕਦੇ ਹਾਂ ਤੇਲਗੂ ਚੈਲੰਜ। ਬਿਨਾਂ ਕਿਸੇ ਤਰਤੀਬ ਤੋਂ ਇੱਕ ਤੋਂ ਦਸ ਤੱਕ ਕੋਈ ਵੀ ਨੰਬਰ ਪੁੱਛ ਲਓ।
ਅੱਛਾ।
ਇਸ ਨਾਲ ਪਤਾ ਲੱਗ ਜਾਂਦਾ ਕਿੰਨੇ ਕੁ ਪੱਕੇ ਹੋਏ ਨੇ ਨੰਬਰ।
ਹੂੰ ਤਾਂ ਫਿਰ ਕੁੱਲ ਮਿਲਾ ਕੇ ਅੱਜ ਆਪਾਂ ਤੇਲਗੂ ਦੇ ਪਹਿਲੇ ਦਸ ਨੰਬਰ ਸਿੱਖ ਲਏ, ఒకటి ਤੋਂ పది ਤੱਕ।
ਹਾਂਜੀ।
ਤੇ ਨਾਲੇ ఇవి ఎన్ని, ਯਾਨੀ ਇਹ ਕਿੰਨੇ ਹਨ, ਪੁੱਛਣਾ ਤੇ ਜਵਾਬ ਦੇਣਾ ਵੀ।
ਬਿਲਕੁਲ। ਦੇਖੋ, ਭਾਵੇਂ ਇਹ ਬੜੀ ਬੇਸਿਕ ਜਿਹੀ ਜਾਣਕਾਰੀ ਲੱਗੇ, ਪਰ ਜਦੋਂ ਆਪਾਂ ਕਿਸੇ ਨਵੀਂ ਭਾਸ਼ਾ ਵਾਲੇ ਮਾਹੌਲ 'ਚ ਹੁੰਦੇ ਆ ਨਾ, ਤਾਂ ਰੋਜ਼ ਦੀਆਂ ਨਿੱਕੀਆਂ-ਮੋਟੀਆਂ ਚੀਜ਼ਾਂ ਗਿਣਨ ਲਈ ਜਾਂ ਕਿਸੇ ਨੂੰ ਗਿਣਤੀ ਬਾਰੇ ਗੱਲ ਕਰਦੇ ਸੁਣਨ ਲਈ ਇਹ ਬਹੁਤ ਮਦਦ ਕਰਦੀ ਹੈ।
ਸਹੀ ਗੱਲ, ਇਹ ਤਾਂ ਨੀਂਹ ਹੈ ਇੱਕ ਤਰ੍ਹਾਂ ਦੀ, ਜਿਸ ਤੇ ਅੱਗੇ ਹੋਰ ਬਹੁਤ ਕੁਝ ਸਿੱਖਿਆ ਜਾ ਸਕਦਾ। ਤਾਂ ਫਿਰ ਇਸ ਗੱਲਬਾਤ ਨੂੰ ਖਤਮ ਕਰਦੇ ਹੋਏ ਸੁਣਨ ਵਾਲਿਆਂ ਲਈ ਕੋਈ ਸਵਾਲ ਛੱਡੀਏ?
ਹਾਂ, ਜ਼ਰੂਰ। ਸੋਚਣ ਵਾਲੀ ਗੱਲ ਇਹ ਹੈ ਕਿ ਇਹ ਜਿਹੜੇ ਪਹਿਲੇ ਦਸ ਨੰਬਰ ਨੇ, ਇਹਨਾਂ ਨੂੰ ਜਾਣ ਲੈਣਾ ਤੇਲਗੂ ਬੋਲਣ ਵਾਲਿਆਂ ਨਾਲ ਆਮ ਗੱਲਬਾਤ ਜਾਂ ਛੋਟੇ-ਮੋਟੇ ਲੈਣ-ਦੇਣ ਵਿੱਚ ਕਿੰਨਾ ਕੁ ਫਰਕ ਪਾ ਸਕਦਾ।
ਹੂੰ, ਵਧੀਆ ਸਵਾਲ ਹੈ।
ਜਾਂ ਫਿਰ ਇਹ ਵੀ ਸੋਚਿਆ ਜਾ ਸਕਦਾ ਕਿ ਇਹਨਾਂ ਤੇਲਗੂ ਨੰਬਰਾਂ ਦੇ ਨਾਵਾਂ ਦਾ ਜਿਹੜਾ ਢਾਂਚਾ ਹੈ, ਉਹ ਹੋਰ ਭਾਸ਼ਾਵਾਂ ਦੇ ਨੰਬਰਾਂ ਨਾਲ ਕਿੰਨਾ ਕੁ ਮਿਲਦਾ ਜਾਂ ਵੱਖਰਾ ਹੈ, ਜਿਨ੍ਹਾਂ ਬਾਰੇ ਸੁਣਨ ਵਾਲੇ ਜਾਣਦੇ ਨੇ। ਕਈ ਵਾਰੀ ਇਸ ਤਰ੍ਹਾਂ ਸੋਚਣ ਨਾਲ ਭਾਸ਼ਾਵਾਂ ਦੀ ਬਣਤਰ ਬਾਰੇ ਵੀ ਕੁਝ ਨਵਾਂ ਪਤਾ ਲੱਗ ਜਾਂਦਾ।
ਬਿਲਕੁਲ, ਸੋਚਣ ਲਈ ਵਧੀਆ ਨੁਕਤਾ ਹੈ।